Hello viewers, welcome back. ਅਸਲਾਮ ਵਾਲੇਕਮ ਤੇ ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਲੋ ਜੀ, ਅੱਜ ਆਪਾਂ ਲੈ ਵੇਖਦੇ ਹਾਂ ਲਾਈਵ ਸ਼ੋਅ ਹੈ, ਠੀਕ ਹੈ ਜੀ, ਆਪਣਾ ਕਨਵਰ ਗਰੇਵਾਲ ਤੇ ਮਾਸਟਰ ਸਲੀਮ, ਦੋਵੇਂ ਘੈਂਟ ਸਿੰਗਰ, ਵੱਡੇ ਸਿੰਗਰ, ਕਿਉਂਕਿ ਮਾਸਟਰ ਸਲੀਮ ਤੇ ਉਹ ਕੀ ਉਹਨੂੰ ਕਹਿੰਦੇ ਨੇ ਸੁਰ ਤਾਲ ਦੇ ਤੇ ਆਏ ਹਾਏ ਘੈਂਟ ਸਿੰਗਰ ਹੈ।
ਕਲਾ ਦੇ ਵਿੱਚ ਰੱਖੇ। ਤੇ ਮਾਸਟਰ ਸਲੀਮ ਦੋਵੇਂ ਵੱਡੇ ਵੱਡੇ ਲੈ ਹਾਂ, ਸੁਰ ਤਾਲ ਦੇ ਬਾਦਸ਼ਾਹ, ਤੇ ਕਨਵਰ ਗਰੇਵਾਲ ਤੁਹਾਡੇ ਸਾਹਮਣੇ ਕੋਈ ਘੱਟ ਨੇ?
ਠੀਕ ਹੈ, ਚਲੋ ਜੀ, ਇਹਨਾਂ ਦੀ ਲਾਈਵ ਆਪਾਂ ਪਰਫਾਰਮੈਂਸ ਵੇਖਦੇ ਹਾਂ।
ਚਲੋ, ਵੀਡੀਓ ਘੱਲੀ ਗਈ ਹੈ ਕਿ ਜ਼ਰੂਰ ਵੇਖ।
ਚੱਕ ਦੇ ਫਟੇ।
ਮੇਰੀ ਜਾਨ, ਮੇਰੀ ਜਾਨ, ਤੁਸੀਂ ਬਹੁਤ ਵੱਡੇ ਲੋਕ ਹੋ, ਇੰਨਾ ਪੜ੍ਹੇ ਲਿਖੇ, ਹਰ ਚੀਜ਼ ਨੂੰ ਵਾਚ ਕੀਤਾ ਹੈ।
ਹਾਏ ਹਾਏ, ਬਿਲਕੁਲ।
ਅੱਛਾ, ਹਰ ਚੀਜ਼ ਨੂੰ ਵਾਚ ਕਰਕੇ ਹਰ ਚੀਜ਼ਾਂ ਬਾਰੇ ਗਿਆਨ ਹੋ ਕੇ ਫਿਰ ਫਕੀਰ ਹੋਣਾ ਹੈ, ਬੜੀ ਵੱਡੀ ਗੱਲ ਹੈ।
ਵਾਕਈ।
ਓਏ ਹੋਏ ਹੋਏ ਹੋਏ,
ਇੱਕ ਵਾਰੀ ਜ਼ੋਰਦਾਰ ਤਾੜੀਆਂ ਕਨਵਰ ਭਾਜੀ ਵਾਸਤੇ। ਕਮਾਲ, ਕਮਾਲ ਆਦਮੀ।
ਕਨਵਰ ਬੋਲਦੇ ਨੇ, ਅਸੀਂ ਕੰਵਰ ਬੋਲਦੇ ਹਾਂ।
ਕਨਵਰ ਆਦਮੀ। ਹਾਏ ਹਾਏ,
ਸਰ ਸਰ ਮਿਹਰਬਾਨੀ। ਓ ਦਾਤਾ ਤੂੰ ਨਾ, ਓ ਦਾਤਾ ਤੂੰ ਨਾ, ਓ ਮੌਲਾ ਤੂੰ ਨਾ ਕਰੇ ਤੇ ਕਰੇ ਹੋਰ ਕਿਹੜਾ, ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ।
ਫਿਰ
ਤੁਸੀਂ ਗਾਓ ਅੱਗੇ ਲੱਗੋ।
ਹੈਲੋ ਹੈਲੋ ਹੈਲੋ, ਗਾਓ ਮੇਰੀ ਸਰਕਾਰ।
ਗਾਓ ਮੇਰੀ ਸਰਕਾਰ ਹੈ।
ਮੈਨੂੰ ਲੱਗਦਾ ਹਰ ਸਮੇਂ ਦੀ ਨਾ ਇੱਕ ਆਪਣੀ ਆਵਾਜ਼ ਹੈ। ਮੈਂ ਪਹਿਲੋਂ ਵੀ ਇਹਨਾਂ ਦੇ ਆਉਣ ਤੋਂ ਪਹਿਲੋਂ ਕਹਿ ਕੇ ਹਟਿਆ ਸੀ, ਮੈਂ ਯਾਰ ਮੈਂ ਇਹਨਾਂ ਸੱਜਣਾਂ ਨੂੰ ਇੰਨਾ ਕੁ ਪਿਆਰ ਕਰਦਾ ਤੇ ਔਰ ਇਹਨਾਂ ਕੱਲਿਆਂ ਨੂੰ ਨਹੀਂ, ਇਹਨਾਂ ਦੇ ਜਿੰਨੇ ਵੀ ਆ ਸੱਜਣ ਸਾਰੇ ਪਿਆਰੇ ਮਿੱਤਰ ਹੈ। ਸੋ ਇਹ ਯਾਰ ਕਿਸੇ ਹੋਰ ਘਰ ਦੇ ਗਵੱਈਏ ਹੈ ਤਾਂ ਹਾਂ, ਇਹ ਇਹ ਬਹੁਤ ਤਾਜ ਆ ਸਾਡੇ ਸਿਰ ਦਾ ਯਾਰ ਇਹ ਸੱਜਣ ਸਾਰੇ ਨਾ।
ਹਾਂ
ਮੈਂ ਪਹਿਲਾਂ ਤਿੰਨ ਚਾਰ ਨਾਂ ਪਹਿਲਾਂ ਪੜ੍ਹੇ ਸੀ, ਉਹ ਡਾਲੀ ਸਾਹਿਬ ਦੇ ਫਰਜ਼ੰਦ ਬੈਠੇ ਐ, ਇਹ ਘਰਾਣਾ ਬਾਈ ਮਾਸਟਰ ਜੀ ਵਾਲਾ ਘਰਾਣਾ, ਫਿਰੋਜ਼ ਬਾਈ ਹੋ ਗਿਆ, ਕਮਲ ਹੋ ਗਿਆ, ਸੋ ਸਾਰੇ ਇਹ ਦੇਸੀ ਘਿਓ ਆ ਆਪਣਾ। ਤੇ ਸਾਡੇ ਵਾਲਾ ਤਾਂ ਐ ਸਿੱਧ ਪੱਧਰਾ ਜਿਹਾ ਕੰਮ ਹੈ, ਇਹਨਾਂ ਦੀ ਫਕੀਰੀ ਸਿਰ ਚੜ੍ਹ ਕੇ ਬੋਲਦੀ ਹੈ। ਤੇ ਮੈਂ ਤਾਂ ਅੱਜ ਜਾਣੀ ਤਾਈਓ ਬੈਠਾ ਸੀ, ਮੈਂ ਕਿਹਾ ਯਾਰ ਹਰ ਵਾਰੀ ਨਾ ਆਈ ਜੀ ਭੱਜ ਜਾਈਦਾ ਤੇ ਇੱਥੇ ਲੱਗਦਾ ਸੀ ਕਿ ਮਹਿਫਲ ਉਹ ਹੈ ਜਿੱਥੇ ਬੈਠ ਕੇ ਇਹਨਾਂ ਨੂੰ ਮਾਣ ਸਕਦੇ ਹਾਂ,
ਆਹਾ ਹਾ ਹਾ, ਕੀ ਬਾਤ।
ਹਾਏ ਹਾਏ
ਕਿਉਂਕਿ ਆਪਾਂ ਐਨ ਤ੍ਰਿਪਤ ਹੋ ਕੇ ਗਏ ਹਾਂ।
ਆ ਇੱਕ ਦੂਸਰੇ ਦੀ
ਸੋ ਮੈਂ
ਹਾਏ ਹਾਏ
ਰਿਸਪੈਕਟ ਹੁੰਦੀ ਹੈ।
ਇੱਕ ਲਫ਼ਜ਼ ਬਸ ਬੋਲ ਦਿੰਦਾ।
ਪਲੀਜ਼ ਕਹਿਣਾ ਹੈ, ਕਹਿਣਾ ਹੈ, ਕੁਛ ਵੀ, ਕੁਛ ਵੀ, ਕੁਛ ਵੀ। ਆਹਾ।
ਇਹ ਨਾ ਨਾ ਇਹ ਨਾ
ਹਾਏ ਹਾਏ,
ਨਾ
ਓਏ ਹੋਏ ਹੋਏ, ਕਮਾਲ ਹੈ।
ਆਹਾ ਆਹਾ, ਦਾਤਾ ਤੂੰ ਨਾ ਕਰੇ, ਓ ਮੌਲਾ ਤੂੰ ਨਾ ਕਰੇ, ਤੇ ਕਰੇ ਹੋਰ ਕਿਹੜਾ? ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ।
ਚਾਰੇ ਪਾਸੇ ਉਹ ਹਨੇਰਾ ਸੀ ਤੇ ਕੁਝ ਦੀਵੇ ਜਗਦੇ ਰਹੇ।
ਹਾਏ ਹਾਏ ਹਾਏ, ਚਾਰੇ ਬੰਨੇ ਹਨੇਰਾ ਸੀ ਤੇ ਕੁਛ ਦੀਵੇ।
ਇਹ ਦੁਨੀਆ ਲੱਭਦੀ ਉਹਨਾਂ ਨੂੰ ਜਿਹੜੇ ਖੁਦ ਨੂੰ ਲੱਭਦੇ ਰਹੇ।
ਬਿਲਕੁਲ,
ਹਾਏ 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 ਹਾਏ,
ਵਧੀਆ,
ਕੀ ਬਾਤ ਹੈ।
ਹਾਂ, ਚਾਰੇ ਪਾਸੇ ਉਹ ਹਨੇਰਾ ਸੀ ਤੇ ਕੁਝ ਦੀਵੇ ਜਗਦੇ ਰਹੇ। ਇਹ ਦੁਨੀਆ ਲੱਭਦੀ ਉਹਨਾਂ ਨੂੰ ਉਹ ਜਿਹੜੇ ਖੁਦ ਨੂੰ ਲੱਭਦੇ ਰਹੇ।
ਓਏ ਹੋਏ ਹੋਏ, ਦੁਨੀਆ ਲੱਭਦੀ।
ਬਾਹਰੋਂ ਸੋਨੇ ਦੇ ਪੁਤਲੇ ਨੇ ਵੇ, ਬਾਹਰੋਂ ਸੋਨੇ ਦੇ ਪੁਤਲੇ ਨੇ ਤੇ ਵਿੱਚ ਭਰੀਆਂ ਫੱਕਾਂ ਨੇ।
ਓਏ ਹੋਏ ਹੋਏ ਹੋਏ,
ਬੜੀ ਵੱਡੀ ਗੱਲ ਹੈ।
ਉਹ ਜਿਨ੍ਹਾਂ ਨੂੰ ਤੂੰ ਦਿਸਦਾ
ਉਹ ਕੋਈ ਹੋਰ ਅੱਖਾਂ ਨੇ।
ਹਾਏ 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 ਹਾਏ,
ਵੇ ਦਾਤਾ, ਜਿਨ੍ਹਾਂ ਨੂੰ ਤੂੰ ਦਿਸਦਾ ਉਹ ਕੋਈ ਹੋਰ ਹੀ ਅੱਖਾਂ ਨੇ।
ਆਹਾ, ਤੂੰ ਹੀ ਤੂੰ, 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 ਤੂੰ ਹੀ ਤੂੰ। ਅੰਦਰ ਤੂੰ ਹੈ, ਬਾਹਰ ਤੂੰ ਹੈ, ਅੰਦਰ ਤੂੰ ਹੈ, ਬਾਹਰ ਤੂੰ ਹੈ, ਅੰਦਰ ਤੂੰ ਹੈ, ਬਾਹਰ ਤੂੰ ਹੈ, ਅੰਦਰ ਤੂੰ ਹੈ, ਬਾਹਰ ਤੂੰ ਹੈ। ਰੋਮ ਵਿੱਚ ਤੂੰ ਹਾਲ ਦਾ ਮਹਿਰਮ ਤੂੰ। ਰੱਬਾ ਮੇਰੇ ਹਾਲ ਦਾ ਮਹਿਰਮ ਤੂੰ। ਅੰਦਰ ਤੂੰ ਹੈ, ਬਾਹਰ ਤੂੰ ਏ। ਅੰਦਰ ਤੂੰ ਏ, ਬਾਹਰ ਤੂੰ ਏ। ਰੋ ਰੋਮ ਵਿੱਚ ਤੂੰ, ਹਾਲ ਦਾ ਮਹਿਰਮ ਤੂੰ। ਹਾਂ, ਕੀ ਪੁੱਛਦੇ ਹੋ ਹਾਲ ਫਕੀਰਾਂ ਦਾ? ਕੀ ਪੁੱਛਦੇ ਹੋ ਹਾਲ ਫਕੀਰਾਂ ਦਾ? ਹਾਲ ਸਾਡਾ ਨਦੀਆਂ ਵਿਛੜੇ ਨੀਰਾਂ ਦਾ, ਸਾਡਾ ਹੰਝ ਦੀ ਜੂਨ ਆਇਆ ਦਾ, ਸਾਡਾ ਹੰਝ ਦੀ ਜੂਨ, ਸਾਡਾ ਦਿਲ ਜਲਿਆ ਦਿਲਗੀਰਾਂ ਦਾ। ਕੀ ਪੁੱਛਦੇ ਹੋ ਹਾਲ? ਆਹਾ ਹਾਂ, ਮੇਰੇ ਦਰਦ ਮੇਰੇ ਗੀਤ ਵੀ ਲੋਕ ਸੁਣੇ ਨੇ, ਗੀਤ ਵੀ ਲੋਕ,
ਸੁਣੇਂਦੇ ਨੇ।
ਮੇਰੇ ਗੀਤ ਵੀ ਲੋਕ ਸੁਣਦੇ ਨੇ, ਨਾਲੇ ਕਾਫਰ ਆਖ ਸਦੇਂਦੇ ਨੇ।
ਓਏ ਹੋਏ ਹੋਏ ਹੋਏ।
ਮੇਰੇ ਗੀਤ ਵੀ ਲੋਕ ਸੁਣਦੇ ਨੇ, ਗੀਤ ਵੀ ਲੋਕ ਸੁਣਦੇ ਨੇ, ਉਹ ਨਾਲੇ ਕਾਫਰ ਆਖ ਸਦੇਂਦੇ ਨੇ, ਸਦੇਂਦੇ ਨੇ। ਮੈਂ ਦਰਦ ਨੂੰ ਕਾਬਾ ਕਹਿ ਬੈਠਾ ਦਰਦ ਨੂੰ ਕਾਬਾ ਕਹਿ ਬੈਠਾ, ਰੱਬ ਨਾ ਰੱਖ ਬੈਠਾ ਪੀਰਾਂ ਦਾ, ਕੀ ਪੁੱਛਦੇ ਹੋ ਹਾਲ ਫਕੀਰਾਂ ਦਾ? ਸਾਡਾ ਨਦੀਆਂ ਵਿੱਚ ਨੀਰਾਂ ਦਾ, ਕੀ ਪੁੱਛਦੇ ਹੋ ਹਾਲ ਫਕੀਰਾਂ ਦਾ? ਆ।
ਓਏ ਹੋਏ, ਇਹ ਕੀ ਮੁੱਕ ਗਿਆ?
ਹਾਂ,
ਲੈ, ਸ਼ਾਬਾਸ਼। ਕਿੱਥੇ ਅਸੀਂ ਆਪਣੇ ਲੱਗੇ ਸੀ ਸਕੂਨ ਦੇ ਵਿੱਚ ਤੇ ਜਾਈ ਵਿੱਚ ਆਪਣਾ ਉਹ ਸਮੋਸੇ ਪਕੌੜੇ ਆ ਗਏ ਨੇ ਯਾਰ, ਕੈਸੀ ਗੱਲ ਹੈ।
ਹਾਂਜੀ, ਸਮੋਸੇ ਪਕੌੜੇ ਆਏ।
ਬਟ ਕਮਾਲ ਯਾਰ, ਕਮਾਲ ਕਮਾਲ,
ਬਹੁਤ ਵਧੀਆ। ਕਨਵਰ ਗਰੇਵਾਲ ਤੇ ਸਲੀਮ, ਮਾਸਟਰ ਸਲੀਮ ਜਿਹੜੇ ਨੇ।
ਬੋਥ ਆਰ ਲੈਜੈਂਡ, ਠੀਕ ਹੈ। ਤੇ ਦੋਵਾਂ ਦੀ ਆਵਾਜ਼ ਜਿਹੜੀ ਹੈ, ਅੱਛਾ ਮੈਂ ਇਹ ਕਹਿਣਾ ਨਾ, ਮਾਸਟਰ ਸਲੀਮ ਦੀ ਤੇ ਆਵਾਜ਼ ਸਮਝ ਲਓ ਕਿ ਯਾਰ ਉਹ ਮੈਜੀਕਲੀ ਵਾਇਸ ਨਹੀਂ ਉਹਨੂੰ ਕਿਹਾ ਜਾਂਦਾ।
ਬਿਲਕੁਲ।
ਤੇ ਬਾਕੀ ਇਹ ਵੇ ਕਿ ਜਿਹੜੇ ਕਨਵਰ ਗਰੇਵਾਲ ਨੇ, ਠੀਕ ਹੈ ਜੀ, ਅੱਛਾ ਇਹ ਗਾਉਂਦੇ ਨੇ, ਸਮਝ ਲਓ ਜਿਵੇਂ ਦਿਲੋਂ ਹੀ ਆਵਾਜ਼ ਨਿਕਲਦੀ ਹੈ।
ਹਾਂ
ਤੇ ਫਿਰ ਇੱਕ ਬੰਦਾ ਉਹ ਹੁੰਦਾ ਹੈ ਕਿ ਜਿਹੜਾ ਜਸਟ ਗਾਣਾ ਗਾਉਂਦਾ ਹੈ, ਠੀਕ ਹੈ,
ਹਾਂ, ਇੱਕ ਜਿਹੜਾ ਹੁੰਦਾ ਫੀਲ ਕਰਕੇ ਗਾਉਂਦਾ, ਜਿਹੜਾ ਫੀਲ ਕਰਕੇ।
ਹਾਂ, ਜਿਹੜਾ ਫੀਲ ਕਰਕੇ ਉਸ ਗਾਣੇ ਦੇ ਅੰਦਰ ਵੜ ਕੇ ਖੁੱਭ ਕੇ ਜਿਹੜਾ ਨਾ, ਠੀਕ।
ਹਮ
ਹੁਣ ਤੁਸੀਂ ਦੇਖੋ, ਉਹ ਇੱਧਰ ਕੇ ਕਮ ਆਪਣਾ ਮਾਸਟਰ ਸਲੀਮ ਗਾਣਾ ਗਾ ਰਿਹਾ ਸੀਗਾ ਤੇ ਉਹ ਸਮਝ ਲਓ ਉਸ ਗਾਣੇ ਦੇ ਵਿੱਚ ਵੜੇ ਹੋਏ ਸੀਗੇ, ਠੀਕ ਹੈ ਜੀ।
ਵੜੇ ਹੋਏ ਸੀਗੇ। ਇਹ ਜਿਹੜਾ ਹਰ ਬੰਦਾ ਨਹੀਂ ਕਰ ਸਕਦਾ।
ਬਜ਼ਾਹਰੀ ਕਿ ਉਹਨਾਂ ਦਾ ਸਰੀਰ ਬਾਹਰ ਸੀਗਾ, ਬਟ ਉਹਨਾਂ ਦੀ ਰੂਹ, ਉਹਨਾਂ ਦਾ ਦਿਲ, ਦਿਮਾਗ ਦੋਵੇਂ ਨਾ ਧੁਨ 'ਚ ਵੜੀ ਹੋਈ ਸੀਗੀ।
ਉਹਨਾਂ ਦੀ ਸੋਚ ਜਿਹੜੀ ਆ ਉਹ ਪਤਾ ਨਹੀਂ ਕਿੱਥੇ ਦੇ ਕਿੱਥੇ। ਹਾਂ, ਬਿਲਕੁਲ।
ਆਇਆ ਆਇਆ, ਠੀਕ ਹੈ,
ਤੇ ਬਾਕੀ ਜਿਹੜੇ ਉਹਨਾਂ ਨੇ ਸ਼ੁਰੂ ਦੇ ਉੱਤੇ ਜਿਹੜੇ ਉਹਨਾਂ ਨੇ ਰਾਗ ਲਾ ਦਿੱਤੇ ਸੀ ਨਾ, ਉਹ ਬਹੁਤ ਵਧੀਆ ਤੇ ਬਹੁਤ ਕਮਾਲ।
ਕਮਾਲ, ਠੀਕ ਹੈ। ਤੇ ਬਾਕੀ ਉਹ ਜਿਵੇਂ ਉਹਨਾਂ ਨੇ ਕਿਹਾ, ਉਹਨਾਂ ਨੇ ਕਿਹਾ ਯਾਰ ਇਹ ਨਹੀਂ ਸਮਝ ਲੱਗਦਾ ਕਿ ਕਿਹੜੇ ਘਰਾਣੇ ਤੋਂ ਤੁਸੀਂ, ਠੀਕ ਹੈ, ਮਤਲਬ ਤੁਹਾਡਾ ਘਰਾਣਾ ਕਿ ਏਡੀਆਂ ਸੁਰ, ਇੰਨੇ ਤਾਲ, ਠੀਕ ਹੈ। ਫਿਰ ਜਿਹੜੀਆਂ ਗੱਲਾਂ ਜਿਹੜੀਆਂ ਆਪਣੇ ਬੋਲਾਂ ਰਾਹੀਂ ਗੱਲਾਂ ਕਰਨੀਆਂ ਨੇ ਨਾ, ਠੀਕ ਹੈ, ਉਹ ਸਮਝ ਲਓ ਕਿ ਉੱਚੀਆਂ, ਆਮ ਬੰਦੇ ਦੀ ਦਿਲੋਂ ਦਿਮਾਗ ਤੋਂ ਉੱਚੀਆਂ, ਠੀਕ ਹੈ ਕਿ
ਹਾਂ, ਸਮ ਜੀ ਹਾਂ। ਅੱਛਾ, ਉਹਨਾਂ ਨੇ ਕਿਹਾ ਕਨਵਰ ਗਰੇਵਾਲ ਵੱਲੋਂ ਉਹਨਾਂ ਨੇ ਕਿਹਾ ਵਾ ਕਿ ਇਹ ਇੱਕ ਬੰਦਾ ਹੁੰਦਾ ਹੈ ਪੜ੍ਹ ਲਿਖ ਲੈਂਦਾ, ਇੱਕ ਬੰਦਾ ਹੁੰਦਾ ਪੜ੍ਹ ਲਿਖ ਕੇ ਸਮਝ ਕੇ ਫਿਰ ਫਕੀਰ ਹੁੰਦਾ ਹੈ।
ਹਾਏ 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 ਹਾਏ, ਫਿਰ ਫਕੀਰੀ ਵਾਲੇ ਪਾਸੇ ਜਿਹੜਾ ਜਾਂਦਾ ਨਾ, ਬਿਲਕੁਲ ਬਿਲਕੁਲ,
ਉਹ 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 ਬੰਦਾ ਜਿਹੜਾ ਹੁੰਦਾ ਨਾ, ਉਹ ਸਭ ਨਾਲੋਂ ਉੱਚਾ ਹੁੰਦਾ ਹੈ। ਤੇ ਉਹ ਐ- ਇਨ- ਇਹਨਾਂ ਦੇ ਵਿੱਚ ਹੈ ਵਾ। ਮਤਲਬ ਉਹਨਾਂ ਨੇ ਆਪਣੇ ਉਹਦੇ ਵਿੱਚ ਸੁਰ ਚ ਗਾਇਆ, ਉਹਨਾਂ ਨੇ ਆਪਣੇ ਚ ਸੁਰ ਚ ਗਾਇਆ, ਲੇਕਿਨ ਦੋਵਾਂ ਦੇ ਜਿਹੜੇ ਉਹ ਸੀ ਨਾ, ਬਹੁਤ ਕਮਾਲ ਦੇ ਸੀ, ਬਹੁਤ ਕਮਾਲ ਦੇ।
ਬਹੁਤ ਹਾਲ ਕਮਾਲ, ਗੁੱਡ।
ਦੋਵਾਂ ਨੂੰ ਅਸੀਂ ਕੋਈ ਉਹਨਾਂ ਦਾ ਕੋਈ ਲੈਵਲ ਨਹੀਂ ਆ, ਅਸੀਂ ਜੱਜ ਕਰਨ ਵਾਲੇ ਕੋਈ ਨਹੀਂ ਆ।
ਹਾਂ, ਨਾ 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 ਨਾ, who am I, we are nothing.
ਸਾਡੀ ਇੰਨੀ ਔਕਾਤ ਹੀ ਨਹੀਂ ਕਿ ਅਸੀਂ ਉਹਨਾਂ ਨੂੰ ਕੋਈ ਜੱਜ ਕਰ ਸਕੀਏ, ਅਸੀਂ ਉਹਨਾਂ ਨੂੰ ਕੁਝ ਕਹਿ ਸਕੀਏ, ਕਿਉਂਕਿ ਉਹ ਉਹ ਚੀਜ਼ਾਂ ਨੇ ਕਿ ਜਿਹੜੀਆਂ ਅਸੀਂ ਉਹਨਾਂ ਦੇ ਬਰਾਬਰ ਵੀ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ,
ਲੇਕਿਨ ਬਹੁਤ ਵਧੀਆ, ਬਹੁਤ ਵਧੀਆ ਸਿੰਗਰ ਉਹੀ ਹੈ, ਗਾਇਕ ਉਹੀ ਹੈ ਜਿਹੜਾ ਆਪਣੇ ਲਫ਼ਜ਼ ਕੱਢੇ ਤੇ ਅਗਲੇ ਦੇ ਦਿਲ ਵਿੱਚ ਵੜ ਜਾਏ।
ਹਾਂ, ਉਹਦੇ ਗੋਡ ਗਿਫਟਡ ਨੇ ਕਿ ਇਹ ਜਿਹੜੇ ਰੱਬ ਵੱਲੋਂ ਹੀ ਇਹਨਾਂ ਨੂੰ ਆਵਾਜ਼, ਠੀਕ ਹੈ ਜੀ, ਰੱਬ ਵੱਲੋਂ ਹੀ ਜਿਹੜੇ ਸਮਝ ਲਓ ਗੋਡ ਗਿਫਟਡ ਉਹੀ ਹੁੰਦਾ ਨਾ ਜਿਹੜਾ ਕਿ ਰੱਬ ਵੱਲੋਂ ਅਤਾ ਕੀਤੀ ਹੋਵੇ ਸ਼ਾਇਦ, ਠੀਕ ਹੈ,
ਉਹ ਹਾਂ ਹਾਂ, ਰੱਬ ਵੱਲੋਂ ਅਤਾ ਕੀਤੀ ਜਾਂਦੀ ਹੈ ਤੇ ਜਿਹੜੇ ਸਿੰਗਰ ਹੁੰਦੇ ਨੇ ਉਹਨਾਂ ਨੂੰ ਰੱਬ ਵੱਲੋਂ ਹੀ ਜਿਹੜੀ ਵੌਇਸ ਮਿਲਦੀ ਹੈ।
ਬਿਲਕੁਲ। ਹੁਣ ਅਸੀਂ ਅਸੀਂ ਆ ਅਸੀਂ ਨਹੀਂ ਇਸ ਤਰ੍ਹਾਂ ਦਾ ਕਰ ਸਕਦੇ, ਠੀਕ ਹੈ,
ਨਹੀਂ, ਤੁਸੀਂ ਤੇ ਨੇੜੇ ਤੇੜੇ ਵੀ ਨਹੀਂ।
ਨਹੀਂ, practice makes a man perfect. ਅਗਰ ਮੈਂ ਪ੍ਰੈਕਟਿਸ ਕਰਾਂਗਾ ਤੇ ਕਦੀ ਨਾ ਕਦੀ ਤਾਂ ਕਹਿੰਦੇ ਨੇ ਸੌ ਸਾਲ ਬਾਅਦ ਤੇ ਰੂੜੀ ਦੀ ਵੀ ਸੁਣੀ ਸੁਣੀ ਜਾਂਦੀ ਹੈ।
ਹਾਂ, ਰੂੜੀ ਦੀ ਵੀ ਸੁਣੀ ਜਾਂਦੀ ਹੈ।
ਕਦੀ ਨਾ ਕਦੀ ਤੇ ਮੈਂ ਚਲੋ ਕੋਈ ਮੈਂ ਫਿਰ ਲੈਜੈਂਡ ਬਣ ਜਾਣਾ ਮੈਂ ਉਹ।
ਹਾਂ, ਤੁਹਾਡੀਆਂ ਤਸਵੀਰਾਂ ਲੱਗਣਗੀਆਂ, ਪੋਸਟਰ ਲੱਗਣਗੇ।
ਤੇ ਥੱਲੇ ਤੇ ਤਸਵੀਰਾਂ ਲੱਗੀਆਂ, ਥੱਲੇ ਇੰਜ ਲਿਖਿਆ ਹੈਗਾ, ਨਾਲ ਲਿਖਿਆ ਹੈਗਾ ਖਤਰਾ ਚਾਰ ਸੌ ਚਾਲੀ, ਚਾਰ ਸੌ ਚਾਲੀ ਵੋਲਟ ਹੈ। ਖੰਭਿਆਂ ਤੇ ਲੱਗੀਆਂ ਹੋਣਗੀਆਂ ਫਿਰ ਤੇ ਹੈ ਹੈ ਠੀਕ ਹੈ।
ਹਾਂ, ਬਾਕੀ ਇਹ ਕਿ ਬਹੁਤ ਵਧੀਆ ਲੱਗਾ ਸੁਣ ਕੇ, ਬਹੁਤ ਸਵਾਦ ਆਇਆ, ਮਜ਼ਾ ਆ ਗਿਆ।
ਚਾ ਸਕੂਨ, ਸਕੂਨ ਜਿਹਨੂੰ ਕਹਿੰਦੇ ਨੇ ਸਕੂਨ, ਮਜ਼ਾ ਆਇਆ, ਚੱਸ।
ਮਜ਼ਾ ਆ ਗਿਆ ਸੀ, ਹੈ ਨਾ? ਐਡੇ ਅਸੀਂ ਖੁੱਬੇ ਹੋਏ ਆ, ਤੁਹਾਨੂੰ ਪਤਾ ਹੀ ਨਹੀਂ ਚੱਲਿਆ ਵੀਡੀਓ ਮੁੱਕ ਵੀ ਗਈ ਹੈ ਤੇ ਅੱਗੇ ਵੀ ਤੁਹਾਨੂੰ।
ਪਤਾ ਹੀ ਨਹੀਂ ਹੈ ਉਹ ਕੈਸੀ ਗੱਲ ਹੈ। ਵੇਖੋ ਅੱਗੇ ਅੱਗੇ ਸਮੋਸੇ ਆ ਗਏ, ਯਕਦਮ ਸਮੋਸੇ ਆ ਗਏ ਅੱਗੇ।
ਹਾਂ।
ਬਾਕੀ ਕਿੱਦਾਂ ਦਾ ਲੱਗਾ ਤੁਹਾਨੂੰ ਕਮੈਂਟਸ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਆ ਨੈਕਸਟ ਵੀਡੀਓ 'ਚ। ਆਪਣਾ ਖਿਆਲ ਰੱਖੋ, ਦੁਆਵਾਂ ਯਾਦ ਰੱਖੋ ਤੇ ਰੱਬ ਰਾਖਾ।